ਸਾਰੀ ਸੰਗਤ ਨੂੰ ਮੇਰੇ ਵੱਲੋਂ ਜੈ raja sahib ji। ਅੱਜ 85ਵੀਂ ਬਰਸੀ ਦੇ ਪੰਜਵੀਂ ਪ੍ਰਭਾਤ ਫੇਰੀ ਦੇ ਸੰਗਤ ਲੱਖਾਂ ਦੀ ਤਾਦਾਦ ਵਿੱਚ ਵੱਧਦੀ ਜਾ ਰਹੀ ਹੈ। ਸੰਗਤ ਦਾ ਇਕੱਠ ਦੇਖ ਕੇ ਤੁਸੀਂ ਦੇਖ ਸਕਦੇ ਆ ਕਿ ਕਿੰਨਾ ਆਨੰਦ ਆ ਰਿਹਾ ਆ ਔਰ ਸਾਰੀ ਸੰਗਤ ਨੂੰ ਜੈ raja sahib ji।
ਪੰਜਵੀਂ ਪ੍ਰਭਾਤ ਫੇਰੀ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਸਭ ਸੰਗਤਾਂ ਬੜੇ ਪ੍ਰੇਮ ਤੇ ਉਤਸ਼ਾਹ ਦੇ ਨਾਲ ਰਾਜਾ ਸਾਹਿਬ ਜੀ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਆਏ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਪ੍ਰੇਮ ਤੇ ਪਿਆਰ ਤੁਸੀਂ ਆਪਣਾ।
ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਤਕ ਮੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਸੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮਸੇ ਹੋਏ ਸੋ ਆਗਿਆਕਾਰੀ। ਤੁਮਰੀ ਪਿੰਡ ਸਭ ਤੇਰਾ ਵਾਹਿਗੁਰੂ, ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਨਾਨਕ ਤੇਰਾ ਬਾਣੀਆਂ ਤੂੰ ਸਾਹਿਬ ਮੈਂ ਦਾਸ, ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੀ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਰਾਣੀ ਆਂਟੀ ਆ।
ਸਾਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ। ਸਭ ਦਾ ਹੀ ਰਾਜਾ, ਸਭ ਦਾ ਹੀ ਰਾਜਾ, ਸਭ ਦਾ ਹੀ ਰਾਜਾ।
raja sahib ji ਦੇ ਦਰਬਾਰ ਦੇ ਵਿੱਚ 85ਵੀਂ ਬਰਸੀ ਦੇ ਦਰਸ਼ਨ ਦਿਦਾਰੇ ਆਪ ਜੀ ਨੂੰ ਕਰਵਾਉਂਦੇ ਪਏ ਹਾਂ। ਪੰਜਵੀਂ ਪ੍ਰਭਾਤ ਫੇਰੀ ਦੇ ਦਰਸ਼ਨ ਕਰਨ ਦੇ ਲਈ ਇਹ ਸੰਗਤਾਂ ਦਾ ਸੈਲਾਬ ਵੱਡੇ ਪੱਧਰ ਦੇ ਉੱਪਰ ਪਹੁੰਚਿਆ। ਲੱਖਾਂ ਦੀ ਤਾਦਾਦ ਦੇ ਅੰਦਰ ਇਸ ਦਰਬਾਰ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ ਤੇ ਨੌਜਵਾਨ ਭੈਣਾਂ।
ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪੂਰਨ ਦਾਸ ਬ੍ਰਹਮ ਗਿਆਨੀ ਜੀ ਦਾ
ਬੋਲ ਸੱਚੇ ਦਰਬਾਰ ਕੀ ਜੈ।
ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ।
raja sahib ji ਦੇ ਦਰਬਾਰ ਤੇ ਸੰਗਤਾਂ ਰਾਤ ਦੇ 1 ਵਜੇ ਤੋਂ ਬਾਅਦ ਇਸ ਦਰਬਾਰ ਦੇ ਵਿੱਚ ਪਹੁੰਚਦੀਆਂ ਹਨ। ਭਾਰਤ ਦੇ ਵਿੱਚੋਂ ਇਸ ਪ੍ਰਭਾਤ ਫੇਰੀ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਸੰਗਤਾਂ ਪਹੁੰਚਦੀਆਂ ਹਨ।
ਗਲਾਸ ਕੱਚ ਦੇ, ਗਲਾਸ ਕੱਚ ਦੇ,
ਭਾਈ ਧੰਨਵਾਦ ਜੀ।
ਕਲਮ ਹੱਥ ਤੇਰੇ ਨੀ ਸੋਹਣੇ ਸੋਹਣੇ ਲੇਖ ਲਿਖ ਦੇ। ਉਹ ਹੱਥਾਂ ਉੱਤੇ ਲਿਖ ਦੇ ਤੂੰ ਸੰਤਾਂ ਦੀ ਸੇਵਾ, ਹੱਥਾਂ ਉੱਤੇ ਲਿਖ ਦੇ ਤੂੰ ਸੰਤਾਂ ਦੀ ਸੇਵਾ, ਹੱਥਾਂ ਉੱਤੇ ਲਿਖ ਦੇ ਤੂੰ ਸੰਤਾਂ ਦੀ ਸੇਵਾ, ਹੱਥਾਂ ਉੱਤੇ ਲਿਖ ਦੇ ਤੂੰ ਸੰਤਾਂ ਦੀ ਸੇਵਾ। ਕਰਾਂ ਕਦੇ ਨਾ ਅੱਕਾਂ, ਕਦੇ ਨਾ ਲੱਕਾਂ, ਤੇ ਸੋਹਣੇ ਸੋਹਣੇ ਲੇਖ ਲਿਖ ਦੇ।
ਮੇਰੇ ਕਲਮ ਹੱਥ ਤੇਰੇ।
ਜੈਕਾਰਾ ਰਾਜਾ ਸਾਹਿਬ ਦਾ, ਬੋਲ ਸੱਚੇ ਦਰਬਾਰ ਕੀ ਜੈ। ਬਾਬੇ ਨਾਨਕ ਸਾਹਿਬ ਜੀ ਦਾ।
ਰਾਜਾ ਹੀ ਰਾਜਾ ਬੋਲ ਜਿੰਦੜੀਏ, ਰਾਜਾ ਹੀ ਰਾਜਾ ਬੋਲ, ਰਾਜਾ ਹੀ ਰਾਜਾ ਬੋਲ ਜਿੰਦੜੀਏ, ਰਾਜਾ ਹੀ ਰਾਜਾ ਬੋਲ, ਰਾਜਾ ਹੀ ਰਾਜਾ ਬੋਲ ਜਿੰਦੜੀਏ, ਰਾਜਾ ਹੀ ਰਾਜਾ ਬੋਲ।
ਸੰਗਤਾਂ ਨੂੰ ਚਰਨੀ ਲਾਵੋ,
ਸੰਗਤਾਂ ਨੂੰ ਚਰਨੀ ਲਾਵੋ, ਸਭ ਸੰਗਤਾਂ ਨੂੰ ਚਰਨੀ ਲਾਵੋ।
ਨਾਮ ਸੇਵਾ ਤਾ ਸਿਮਰਨ ਬਖਸ਼ੀ, ਨਾਮ ਸੇਵਾ ਤੇ ਸਿਮਰਨ ਬਖਸ਼ੀ,
ਨਾਮ ਸੇਵਾ ਤੇ ਸਿਮਰਨ ਬਖਸ਼ੀ, ਨਾਮ ਸੇਵਾ ਤੇ ਸਿਮਰਨ ਬਖਸ਼ੀ,
ਨਾਮ ਸੇਵਾ ਤੇ ਸਿਮਰਨ ਬਖਸ਼ੀ, ਨਾਮ ਸੇਵਾ ਤੇ ਸਿਮਰਨ ਬਖਸ਼ੀ,
ਨਾਮ ਸੇਵਾ ਤੇ ਸਿਮਰਨ ਬਖਸ਼ੀ, ਨਾਮ ਸੇਵਾ ਤੇ ਸਿਮਰਨ ਬਖਸ਼ੀ।
ਅਸੀਂ ਹਾਂ ਬਚੜੇ ਤੇਰੇ ਜੀ, ਅਸੀਂ ਹਾਂ ਬਚੜੇ ਤੇਰੇ,
ਅਸੀਂ ਹਾਂ ਬਚੜੇ ਤੇਰੇ ਜੀ, ਅਸੀਂ ਹਾਂ ਬਚੜੇ ਤੇਰੇ
ਜੀ, ਅਸੀਂ ਹਾਂ ਬਚੜੇ ਤੇਰੇ, ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਜੀ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
raja sahib ji ਦਾ
ਸੱਚੇ ਦਰਬਾਰ ਕੀ ਜੈ।
ਨਾਮ ਜਪ ਲੈਣੀ ਮਾਣੀ ਜਿੰਦੇ ਮੇਰੀਏ,
ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈਣੀ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈਣੀ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈਣੇ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਜੀ ਔਖੇ ਵੇਲੇ ਜੀ ਕੰਮ ਆਊਗਾ,
ਔਖੇ ਵੇਲੇ ਜੀ ਕੰਮ ਆਊਗਾ।
ਰਾਜਾ ਹੀ ਰਾਜਾ, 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 ਸਭ ਦਾ ਹੀ ਰਾਜਾ, ਰਾਜਾ ਹੀ ਰਾਜਾ,
ਉਹ ਯਾਰ ਮੈਂ ਉੱਥੇ ਆਇਆ ਸੀ ਛੱਡਾ ਥੱਲੇ, ਫਿਰ ਮੈਂ ਇੱਧਰ ਨੂੰ ਹੀ ਆ ਗਿਆ। ਤੂੰ ਫੋਨ ਹੀ ਨਹੀਂ ਚੱਕਿਆ, ਮੈਂ ਦੂਜੇ ਫੋਨ ਤੇ ਲਾ।
ਦਰਸ਼ਨ ਰਾਜਾ ਇੱਕ ਵਾਰੀ, ਮੈਂ ਤਾਂ ਭਗਤ ਦਵਾਰੇ ਦਾ।
ਪ੍ਰੀਤਮ ਦਾਸ ਨੇ ਵੀ ਬੰਦਨਾ ਕੀਤੀ, ਪ੍ਰੀਤਮ ਦਾਸ ਨੇ ਵੀ ਬੰਦਨਾ ਕੀਤੀ, ਉਹ ਪ੍ਰੀਤਮ ਦਾਸ ਨੇ ਵੀ ਬੰਦਨਾ ਕੀਤੀ, ਪ੍ਰੀਤਮ ਦਾਸ ਨੇ ਵੀ ਬੰਦਨਾ ਕੀਤੀ। ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ। ਪੂਰਨ ਦਾਸ ਨੇ ਵੀ ਬੰਦਨਾ ਕੀਤੀ, ਪੂਰਨ ਦਾਸ ਨੇ ਵੀ ਬੰਦਨਾ ਕੀਤੀ। ਸਤ ਸੰਗ ਸਾਧੂਆਂ ਦਾ।
raja sahib ji ਦੇ ਦਰਬਾਰ ਦੀਆਂ ਰੌਣਕਾਂ ਆਪ ਵੇਖਦੇ ਹੋ। 85ਵੀਂ ਬਰਸੀ ਦੇ ਵਿੱਚ ਇਹ ਸੰਗਤਾਂ ਨਤਮਸਤਕ ਹੋਣ ਦੇ ਲਈ ਪੰਜਵੀਂ ਪ੍ਰਭਾਤ ਫੇਰੀ ਦੇ ਵਿੱਚ ਪਹੁੰਚੀਆਂ ਹਨ। ਪੰਜਵੀਂ ਪ੍ਰਭਾਤ ਫੇਰੀ ਦੇ ਵਿੱਚ ਸੰਗਤਾਂ ਪਹੁੰਚੀਆਂ ਹਨ। ਪੰਜਵੀਂ ਪ੍ਰਭਾਤ ਫੇਰੀ ਦੇ ਵਿੱਚ ਸੰਗਤਾਂ ਦਰਸ਼ਨ ਕਰਨ ਦੇ ਲਈ, ਹਾਜ਼ਰੀ ਲਗਵਾਉਣ ਦੇ ਲਈ ਪਹੁੰਚੀਆਂ ਹਨ। ਰਾਜਾ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਤਕਰੀਬਨ 1 ਵਜੇ ਤੋਂ ਹੀ ਸੰਗਤਾਂ ਇਸ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਆਉਂਦੀਆਂ ਹਨ। 85ਵੀਂ ਬਰਸੀ ਦੇ ਵਿੱਚ ਨਤਮਸਤਕ ਹੋਣ ਦੇ ਲਈ, ਹਾਜ਼ਰੀ ਲਗਵਾਉਣ ਦੇ ਲਈ ਇਹ ਪੰਜਵੀਂ ਪ੍ਰਭਾਤ ਫੇਰੀ ਦੇ ਦਰਸ਼ਨ ਆਪ ਕਰਦੇ ਪਏ ਹੋ। ਪੰਜਵੀਂ ਪ੍ਰਭਾਤ ਫੇਰੀ ਦੇ ਦਰਸ਼ਨ ਕਰਨ ਦੇ ਲਈ ਆਪਣੀਆਂ ਮੁਰਾਦਾਂ, ਸੁੱਖਾਂ ਲੈ ਕੇ ਸੰਗਤਾਂ ਪਹੁੰਚਦੀਆਂ ਹਨ। ਰਾਜਾ ਸਾਹਿਬ ਜੀ ਦੇ ਦਰਬਾਰ ਦੇ ਪੰਜਵੀਂ ਪ੍ਰਭਾਤ ਫੇਰੀ ਦੀਆਂ ਇਹ ਸੰਗਤਾਂ ਨਤਮਸਤਕ ਹੋਣ ਦੇ ਲਈ ਦਰਬਾਰ ਸਾਹਿਬ ਆਈਆਂ। ਦਰਬਾਰ ਸਾਹਿਬ, ਰਾਜਾ ਸਾਹਿਬ ਜੀ ਦੇ ਦਰਬਾਰ ਨਤਮਸਤਕ ਹੋਣ ਦੇ ਲਈ ਇਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆਪ ਵੇਖਦੇ ਹੋ। ਦਿਨ ਪਰ ਦਿਨ ਲੱਖਾਂ ਦੀ ਤਾਦਾਦ ਦੇ ਅੰਦਰ ਵਾਧਾ ਜਾ ਰਿਹਾ। ਭਾਰਤ ਤੋਂ ਇਲਾਵਾ ਦੇਸ਼ ਵਿਦੇਸ਼ ਤੋਂ ਵੀ NRI ਭਰਾ ਵੱਡਾ ਸਹਿਯੋਗ ਕਰਦੇ ਹਨ। ਪਹਿਲੇ ਦਿਨ ਤੋਂ ਮੈਨੇਜਮੈਂਟ ਕਮੇਟੀ ਨੇ ਪੁਖਤਾ ਵੱਡੇ ਪ੍ਰਬੰਧ ਕੀਤੇ ਹਨ। ਇਹ ਨੌਜਵਾਨ ਵੀਰ ਜਦੋਂ ਪਾਲਕੀ ਆਵੇਗੀ, ਉਹਦੇ ਵਿੱਚ ਸੇਵਾ ਨਿਭਾਉਣ ਦੇ ਲਈ ਬੈਠੇ ਹਨ। ਪੰਜਵੀਂ ਪ੍ਰਭਾਤ ਫੇਰੀ 85ਵੀਂ ਬਰਸੀ ਦੇ ਆਪ ਜੀ ਨੂੰ ਇਹ ਦਰਸ਼ਨ ਦਿਦਾਰੇ ਕਰਵਾਉਂਦੇ ਪਏ ਹਾਂ। ਰਾਜਾ ਸਾਹਿਬ ਜੀ ਦਾ ਦਰਬਾਰ ਸ਼ਹੀਦ ਭਗਤ ਸਿੰਘ ਜੀ ਦੇ ਨਗਰ, ਸ਼ਹੀਦ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੇ ਵਿੱਚ ਵਸਿਆ ਹੋਇਆ BANGA ਸ਼ਹਿਰ, BANGA ਸ਼ਹਿਰ ਦੇ ਬਿਲਕੁਲ ਨਜ਼ਦੀਕ ਗੁਣਾਚੌਰ, ਗੁਣਾਚੌਰ ਦੇ ਨਾਲ ਰਾਜਾ ਸਾਹਿਬ ਜੀ ਦਾ ਮਜ਼ਾਰਾ, ਜਿਹਦੀਆਂ ਆਪ ਜੀ ਨੂੰ ਇਹਨਾਂ ਵੀਡੀਓ ਦੇ ਜ਼ਰੀਏ ਦਰਸ਼ਨ ਦਿਦਾਰੇ ਕਰਵਾਉਂਦੇ ਪਏ ਹਾਂ।
ਸਾਹਿਬ ਜੀ ਤੇ ਰਾਜਾ ਸਾਹਿਬ ਜੀ, ਰਾਜਾ ਬਲੀ ਕਰ ਭਲੀ। ਭਾਜੀ, ਮੈਨੂੰ ਇੱਥੇ ਘੱਟੋ ਘੱਟ 10 ਸਾਲ ਹੋ ਗਏ ਜਦੋਂ ਆਉਂਦੇ ਨੂੰ ਰਾਜਾ ਸਾਹਿਬ ਦੇ। ਇਹ ਜਗ੍ਹਾ ਦੀ ਮਾਨਤਾ ਇੰਨੀ ਆ ਕਿ ਤੁਸੀਂ ਆਪੇ ਦੇਖ ਸਕਦੇ ਆ, ਲੱਖਾਂ ਦੇ ਹਿਸਾਬ ਨਾਲ ਰੋਜ਼ ਸੰਗਤਾਂ ਆਉਂਦੀਆਂ ਆ। ਤੇ ਅੱਜ ਤਾਂ ਪ੍ਰਭਾਤ ਫੇਰੀ ਨਿਕਲ ਰਹੀ ਆ ਤੇ 2 ਦਿਨਾਂ ਬਾਅਦ ਨਗਰ ਕੀਰਤਨ ਆ ਰਿਹਾ ਆ। ਤੇ ਜਾਣੀ ਕਿ ਬਹੁਤ ਇਸ ਜਗ੍ਹਾ ਦੀ ਮਾਨਤਾ, ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਆ, ਬਹੁਤ ਮੁਰਾਦਾਂ ਪੂਰੀਆਂ ਹੋ ਰਹੀਆਂ ਆ।
ਕੋਈ ਨਾ, ਜੇ ਲੈਣੇ ਹੋਏ ਤਾਂ ਲੈ ਲਵਾਂਗੇ ਨਵੇਂ।
raja sahib ji ਮਹਾਰਾਜ ਜੀ ਦੇ ਦਰਬਾਰ ਦੇ ਵਿੱਚ 85ਵੀਂ ਬਰਸੀ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਪੰਜਵੀਂ ਪ੍ਰਭਾਤ ਫੇਰੀ ਦੇ ਵਿੱਚ ਸੰਗਤਾਂ ਸਤਿਕਾਰ ਦੇ ਲਈ ਪਹੁੰਚੀਆਂ ਹਨ। ਦੇਸ਼ ਵਿਦੇਸ਼ ਤੋਂ ਉਡੀਕ ਇਸ ਬਰਸੀ ਦੀਆਂ ਸੰਗਤਾਂ ਕਰਦੀਆਂ ਹਨ।